ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਇੱਕ ਬੜਾ ਵਧੀਆ ਖਿਆਲ ਆਇਆ, ਮੈਂ ਕਿਤੇ ਪੜ੍ਹਿਆ ਵੀ ਹੋ ਸਕਦਾ, ਪਤਾ ਨਹੀਂ ਕਿਵੇਂ ਮਨ ਦੇ ਵਿੱਚ ਗੱਲ ਆਈ ਕਿ ਜੇਕਰ ਅਸੀਂ tension ਲੈਂਦੇ ਹਾਂ ਨਾ, ਸੰਸਾ ਕਰਦੇ ਹਾਂ, ਤਾਂ ਸਾਨੂੰ ਰੱਬ ਦੀ ਹੋਂਦ 'ਤੇ ਸ਼ੱਕ ਹੈ। ਅਸੀਂ ਚਾਹੁੰਦਿਆਂ ਹੋਇਆਂ ਵੀ ਅਸੀਂ ਮਹਾਰਾਜ ਅੱਗੇ ਮੱਥਾ ਟੇਕਦੇ ਹਾਂ, ਉਹਨਾਂ ਤੋਂ ਸਭ ਕੁਛ ਮੰਗਦੇ ਹਾਂ, ਇਹ ਵੀ ਮੰਨਦੇ ਹਾਂ ਕਿ ਉਹਦੇ ਕਹੇ ਤੋਂ ਬਿਨਾਂ ਪੱਤਾ ਨਹੀਂ ਹਿਲਦਾ, ਫਿਰ ਵੀ ਅਸੀਂ ਬਹੁਤ ਸੰਸੇ ਕਰਦੇ ਹਾਂ, ਟੈਨਸ਼ਨਾਂ ਕਰਦੇ ਹਾਂ। ਪਰ ਹੁੰਦਾ ਉਹੀ ਹੈ ਜੋ ਉਹ ਚਾਹੁੰਦਾ। ਬੜੇ ਵਾਰੀ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਦੇਖਿਆ ਹੋਊਗਾ ਕਿ ਅਸੀਂ ਬੇਵੱਸ ਹਾਂ ਕਿਸੇ ਵੀ ਸਮੱਸਿਆ ਦਾ ਹੱਲ ਕਰਨ ਤੋਂ, ਕਿਸੇ ਵੀ ਸਮੱਸਿਆ ਦਾ ਹੱਲ ਕਰਨ ਤੋਂ। ਕਈ ਵਾਰ ਪੈਸਾ ਹੱਲ ਕਰ ਦਿੰਦਾ, ਪਰ ਹਰ ਜਗ੍ਹਾ 'ਤੇ ਪੈਸਾ ਵੀ ਮਸਲੇ ਹੱਲ ਨਹੀਂ ਕਰਦਾ। ਮੇਰੇ ਗੱਲ ਚੇਤੇ ਆਈ ਕਿ ਮੈਂ ਘਰਦਿਆਂ ਤੋਂ ਦੂਰ ਹੈਗਾ ਹੁਣ ਕਾਫੀ ਸਮਾਂ ਹੋ ਗਿਆ, ਅਤੇ ਬਾਪੂ ਮੇਰੇ ਦਾ ਨਾ ਐਕਸੀਡੈਂਟ ਹੋ ਗਿਆ ਸੀ ਪਿੱਛੇ ਜਿਹੇ, ਕਾਫੀ ਟਾਈਮ ਹੋ ਗਿਆ ਹੁਣ ਤਾਂ। ਅਤੇ ਇੱਥੇ ਬੈਠੇ ਨੂੰ ਜਿਵੇਂ ਸੁਭਾਵਿਕ ਜਿਹੀ ਗੱਲ ਹੈ ਕਿ ਸੰਸਾ ਹੁੰਦਾ ਹੀ ਹੈ ਨਾ, ਉਹ ਮੇਰਾ ਕਰਦਾ, ਮੈਂ ਮੇਰਾ, ਮੈਨੂੰ ਵੀ ਉਹਨਾਂ ਦਾ ਹੋਣਾ ਹੀ ਆ। ਅਤੇ ਬੜੀ ਦਿਮਾਗ 'ਤੇ tension ਸੀਗੀ, ਪਰ ਕਰ ਕੁਛ ਨਹੀਂ ਸੀ ਸਕਦਾ ਮੈਂ। ਚਲੋ ਪਿੰਡ ਦੇ ਲੋਕ, ਘਰ ਦੇ ਲਾਣੇ ਦੇ ਲੋਕ ਸਾਡੇ ਦੇ ਬੜੇ ਵਧੀਆ, ਸਾਰੇ ਇਕੱਠੇ ਹੋਏ ਅਤੇ ਆਖਰਕਾਰ ਹੁੰਦਾ ਉਹੀ ਹੈ ਜੋ ਮਹਾਰਾਜ ਚਾਹੁੰਦਾ। ਛੇਤੀ ਬਾਪੂ ਤੰਦਰੁਸਤ ਹੋ ਗਿਆ, ਹੈ ਨਾ, ਮਸਲਾ ਹੱਲ ਹੋ ਗਿਆ। ਪਰ ਜੇਕਰ ਮੈਂ ਉੱਥੇ ਵੀ ਹੁੰਦਾ ਤਾਂ ਵੀ ਮੈਂ ਕੁਛ ਨਹੀਂ ਸੀ ਕਰ ਸਕਦਾ। ਹੋਣਾ ਉਹੀ ਸੀ ਜੋ ਰੱਬ ਚਾਹੁੰਦਾ। ਰੱਬ ਨੇ ਚਾਹਿਆ ਵੀ ਕਿਵੇਂ ਠੀਕ ਹੋਣਾ, ਕੋਈ ਆਪਰੇਸ਼ਨ ਹੋਣਾ ਜਾਂ ਕੁਛ ਵੀ ਹੋਣਾ, ਉਹ ਸਾਡੇ ਹੱਥ ਵੱਸ ਨਹੀਂ ਹੁੰਦਾ। ਮੈਂ ਉੱਥੇ ਨਹੀਂ ਵੀ ਸੀ ਤਾਂ ਵੀ ਹੋ ਗਿਆ, ਜੇ ਹੁੰਦਾ ਤਾਂ ਵੀ ਹੋ ਜਾਣਾ ਸੀ। ਤਾਂ ਅਸੀਂ ਬਿਨਾਂ ਗੱਲ ਤੋਂ tension ਲੈ ਕੇ ਕੋਈ ਮਸਲਾ ਨਹੀਂ ਹੱਲ ਕਰ ਸਕਦੇ। ਬੜੇ ਵਾਰੀ ਮੇਰੇ ਦਿਮਾਗ ਦੇ ਵਿੱਚ ਹੁਣ ਇਹ ਗੱਲਾਂ ਆਉਂਦੀਆਂ, ਜੇ ਕਦੇ ਵੀ ਮੈਨੂੰ ਕੋਈ tension ਹੁੰਦੀ ਹੈ ਨਾ, ਤਾਂ ਮੈਂ ਉਦੋਂ ਹੀ ਇਹ ਗੱਲ ਸੋਚ ਲੈਂਦਾ ਵੀ ਯਾਰ ਤੂੰ tension ਤਾਂ ਕਰਦਾ ਨਾ, ਤੈਨੂੰ ਰੱਬ 'ਤੇ ਸ਼ੱਕ ਹੈ। ਤਾਂ ਫਿਰ ਮੇਰੀ tension ਲਗਭਗ ਦੂਰ ਹੋ ਜਾਂਦੀ ਹੈ। ਹੁਣ ਮੈਨੂੰ ਲਗਭਗ ਲੱਗਦਾ ਮੈਨੂੰ ਕੋਈ tension ਨਹੀਂ ਹੈਗੀ। ਜਦੋਂ ਵੀ ਕਦੇ ਹੁੰਦੀ ਆ, ਉਹ ਮਹਾਰਾਜ ਨੂੰ ਚੇਤੇ ਕਰੀਦਾ ਅਤੇ ਉਹਦਾ ਭਾਣਾ ਮੰਨੀਦਾ ਅਤੇ ਇਹੀ ਸਮਝਦੇ ਹਾਂ ਕਿ ਜਿਹੜਾ ਕੁਛ ਕਰਦਾ ਉਹੀ ਕਰਦਾ, ਅਤੇ ਫਿਰ ਸਾਨੂੰ ਸੰਸਾ ਕਰਨ ਦੀ ਕੀ ਲੋੜ ਹੈ। ਖੁਸ਼ ਰਹੀਏ ਹਮੇਸ਼ਾ ਅਤੇ ਜਿਵੇਂ ਉਹ ਚਾਹੁੰਦਾ ਉਵੇਂ ਤਾਂ ਹੋ ਹੀ ਜਾਣਾ। ਸਤਿ ਸ਼੍ਰੀ ਅਕਾਲ।